ਉਹ ਜਦੋਂ ਡਾਂਗ ਉੱਤੇ ਤੇਰਾ ਘਰ ਬਹਿ ਗਿਆ ਨੀ, ਕਹੇਂਗੀ ਭੁਚਾਲ ਆ ਗਿਆ।
ਪੈਰ ਨਹੀਂ ਲੱਗਣ ਦਿੰਦੇ ਇੰਡਸਟਰੀ 'ਚ ਇਹੋ ਜਿਹੇ ਕਿਹੜੇ ਬੰਦੇ ਨੇ ਜਿਹੜੇ ਨਵੇਂ ਬੰਦੇ ਦੇ ਪੈਰ ਨਹੀਂ ਲੱਗਣ ਦਿੰਦੇ? ਤੁਸੀਂ ਤਾਂ ਫਿਰ ਵੀ ਪੰਦਰਾਂ ਸੋਲਾਂ ਸਾਲ ਦਾ ਤਜਰਬਾ, ਚੰਗੀ ਗਾਇਕੀ ਹੈ ਤੇ ਪੈਰ ਤੁਹਾਡੇ ਵੀ ਨਹੀਂ ਲੱਗੇ।
ਨਹੀਂ, ਉਹ ਤਾਂ ਹੁੰਦਾ ਹੀ ਹੈ ਜੀ ਇਹ ਚੀਜ਼ ਤਾਂ, ਕਿਉਂਕਿ ਬਿਲਕੁਲ ਹੁੰਦੀ ਹੈ ਜੀ।
ਆਹ ਲਗਾਮ ਪ੍ਰੋਡਿਊਸਰ ਦੇ ਹੱਥ 'ਚ ਆ ਸਾਰੀ। ਪੂਰ ਕਿਹੜੇ ਕਲਾਕਾਰ ਚੜ੍ਹਦੇ ਆ?
ਇਹਦੇ ਵਿੱਚ ਜੀ ਕਲਾਕਾਰੀ ਚੀਜ਼ ਏਰੀਏ 'ਚ ਪੂਰਤੀ ਤਾਂ ਹੈ ਹੀ ਨਹੀਂ ਹੈ ਜੀ, ਕਿਉਂਕਿ ਇਹ ਤਾਂ ਇੱਕ ਇਹੋ ਜਿਹੀ ਮੰਜ਼ਿਲ ਹੈ ਜਿਹਨੂੰ ਤੁਸੀਂ ਸਾਰੀ ਉਮਰ ਤੁਸੀਂ ਤੁਹਾਡੀ ਲੰਘ ਜਾਂਦੀ ਹੈ ਕਿ ਤੁਸੀਂ ਇਹਦੀ ਇਹਦੀ ਕੋਈ ਹੱਦ ਹੀ ਨਹੀਂ ਹੈ ਕਲਾਕਾਰੀ ਦੀ, ਮੈਨੂੰ ਤਾਂ ਇਹੀ ਲੱਗਦਾ ਜੀ।
ਹਾਂ। ਹੂੰ ਜੀ। ਤੁਹਾਡੇ ਟਾਈਮ 'ਚ ਜਦੋਂ ਅੱਜ ਤੋਂ ਪੰਦਰਾਂ ਵੀਹ ਸਾਲ ਪਹਿਲਾਂ ਦੀ ਆਪਾਂ ਗੱਲ ਕਰੀਏ, ਉਦੋਂ ਬਾਅਦ ਇੱਕ ਦੌਰ ਆਇਆ ਵੀ ਕਲਾਕਾਰ ਪ੍ਰੋਡਿਊਸਰ ਦੇ ਨਾਲ ਬੌਂਡ ਹੋਣ ਲੱਗ ਗਏ।
ਜੀ। ਜੀ।
ਪਹਿਲਾਂ ਹੁੰਦਾ ਸੀਗਾ ਵੀ ਕਿਸੇ ਉਸਤਾਦ ਨੇ ਆਪਦੇ ਚੇਲੇ ਨਾਲ ਗੰਢਬੰਦੀ ਕਰ ਲਈ ਤਾਂ ਲੰਮਾ ਸਮਾਂ ਚੱਲੀ ਜਾਂਦਾ ਸੀਗਾ।
ਬਿਲਕੁਲ।
ਹੁਣ ਬੌਂਡ ਇੱਕ ਸ਼ਬਦ ਇਹੋ ਜਿਹਾ ਆ ਗਿਆ ਜਿਹਦੇ 'ਚ ਉਦੋਂ ਬਾਅਦ ਸ਼ਿਕਵੇ ਬਹੁਤ ਹੋਣ ਲੱਗ ਗਏ, ਕੇਸ ਹੋਣ ਲੱਗ ਗਏ।
ਬਿਲਕੁਲ, ਹਾਂਜੀ।
ਪੁਰਾਣੇ ਕੇਸਾਂ ਨੂੰ ਜੇ ਹੱਥ ਮਾਰ ਲਈਏ, ਐਂ ਲੱਗਦਾ ਅਗਲਾ ਕਹਿੰਦਾ ਯਾਰ ਵੀ ਮੇਰਾ ਖਹਿੜਾ ਨਹੀਂ ਛੱਡਦੇ ਹੁਣ ਪ੍ਰੋਡਿਊਸਰ।
ਜੀ।
ਹੋਇਆ ਕਦੇ ਐਂ?
ਨਹੀਂ, ਮੇਰੇ ਨਾਲ ਇੱਦਾਂ ਨਹੀਂ ਮੈਂ ਕਹਿ ਸਕਦਾ, ਕਿਉਂਕਿ ਮੈਂ ਵੀ ਕਿਸੇ ਨਾਲ ਬੌਂਡ ਸੀਗਾ ਜੀ।
ਹੂੰ
ਸੋ ਮੇਰਾ ਮਸਲਾ ਭਰਾ ਹੀ ਹੈ ਜੀ ਮੇਰੇ, ਅੱਜ ਵੀ ਵਰਤਦੇ ਹਾਂ ਅਸੀਂ, ਬਹੁਤ ਵਧੀਆ ਵਰਤਦੇ ਹਾਂ।
ਹੂੰ
ਸੋ ਸਾਡੇ ਨਾਲ ਕੋਈ ਐਸੀ ਗੱਲ ਨਹੀਂ ਹੈ, ਬਟ ਹਾਂ ਆਪਾਂ ਮੋਸਟਲੀ ਸੁਣਦੇ ਹਾਂ। ਇਹਦੇ ਵਿੱਚ ਗੱਲ ਇਹ ਹੈ ਜਸਪ੍ਰੀਤ ਜੀ ਕਿ ਇੱਕ ਪਰਿਵਾਰ ਹੈ, ਪਰਿਵਾਰ ਜਦੋਂ ਜੁੜਦਾ ਜੁੜਦਾ ਜੁੜ ਜਾਂਦਾ, ਟੁੱਟਦਾ ਟੁੱਟ ਜਾਂਦਾ।
ਹੂੰ
ਇਹ ਮਸਲੇ ਦੋਨੇ ਪਰਿਵਾਰਾਂ ਦੇ ਵਿੱਚ ਹੀ ਹੁੰਦੇ ਆ, ਕੋਈ ਇਹਦੇ ਵਿੱਚ ਇਹ ਨਹੀਂ ਹੈ ਇਕੱਲੀ ਗਲਤੀ ਕਲਾਕਾਰ ਦੀ ਵੀ ਨਹੀਂ ਅਤੇ ਇਕੱਲੀ ਗਲਤੀ ਪ੍ਰੋਡਿਊਸਰਾਂ ਦੀ ਵੀ ਨਹੀਂ।
ਜੀ। ਹੂੰ ਹੂੰ
ਉਹਦੇ ਵਿੱਚ ਕੀ ਹੁੰਦਾ ਹੈ, ਜਦੋਂ ਤੁਹਾਡੀ ਨਹੀਂ ਬਣਦੀ, ਮਤਲਬ ਤੁਹਾਡੀ ਕਿਸੇ ਗੱਲ ਤੋਂ ਨੋਕਾ ਚੋਕੀ ਹੋ ਗਈ ਜਾਂ ਕੋਈ, ਕਿਉਂਕਿ ਹੁਣ ਸਬਰ ਬਹੁਤ ਘੱਟ ਹੈ।
ਹੂੰ
ਸਬਰ ਕਿਉਂ ਘੱਟ ਹੈ? ਜਿਵੇਂ ਪ੍ਰੋਡਿਊਸਿੰਗ ਜਿਹੜੇ ਹੁੰਦੇ ਪ੍ਰੋਡਿਊਸਰ ਨੇ ਜੋ ਆਪਣੇ 'ਤੇ ਇਨਵੈਸਟ ਕਰਦੇ ਹੈ, ਉਹ ਅੱਜ ਕੱਲ੍ਹ ਬਹੁਤ ਜ਼ਿਆਦਾ ਹੈ।
ਹੂੰ
ਜਿਵੇਂ ਪਹਿਲਾਂ ਆਪਾਂ ਦੇਖਦੇ ਸੀ ਕਿ ਪ੍ਰੋਡਿਊਸਰਸ ਬਹੁਤ ਘੱਟ ਹੁੰਦੇ ਸੀ, ਗਿਣਵੇਂ ਚੁਣਵੇਂ ਨਾਮ ਸੀ।
ਹੂੰ
ਅੱਜ ਕੱਲ੍ਹ ਬਹੁਤ ਵਧੀਆ ਗੱਲ ਹੈ, ਬਹੁਤ ਜ਼ਿਆਦਾ ਗਰੋ ਕਰ ਰਹੀ ਹੈ ਸਾਡੀ ਇੰਡਸਟਰੀ, ਚੰਗੀ ਗੱਲ ਵੀ ਹੈ। ਬਟ ਉਸ ਚੀਜ਼ ਦੀ ਆੜ ਦੇ ਵਿੱਚ ਕਈ ਇਨਮੈਚੁਰ ਲੋਕ ਵੀ ਆ ਰਹੇ ਨੇ, ਜਿਹਦੇ ਕਰਕੇ ਮੇਰੇ ਵਰਗੇ ਜਾਂ ਹੋਰ ਬਹੁਤ ਆਪਾਂ ਰੋਜ਼ ਹੀ ਸੁਣਦੇ ਹਾਂ ਕੁਛ ਨਾ ਕੁਛ, ਬੜੇ ਜਣਿਆਂ ਨੂੰ ਦਿੱਕਤ ਆਉਂਦੀ ਹੈ।
ਹੂੰ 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 ਤੁਹਾਨੂੰ ਆਈਆਂ ਦਿੱਕਤਾਂ?
ਸੋ ਇਹ ਮਸਲਾ ਤਾਂ ਹੈਗਾ ਜੀ। ਮੈਨੂੰ ਆਈਆਂ ਜੀ, ਬਿਲਕੁਲ ਆਈਆਂ, ਥੋੜ੍ਹੀਆਂ ਬਹੁਤੀਆਂ ਤਾਂ ਆਈਆਂ।
ਹੂੰ ਕੀ ਲੱਗਦਾ, ਕਹਿੰਦੇ ਵੀ ਪੈਰ ਨਹੀਂ ਲੱਗਣ ਦਿੰਦੇ ਇੰਡਸਟਰੀ 'ਚ ਇਹੋ ਜਿਹੇ ਕਿਹੜੇ ਬੰਦੇ ਨੇ ਜਿਹੜੇ ਨਵੇਂ ਬੰਦੇ ਦੇ ਪੈਰ ਨਹੀਂ ਲੱਗਣ ਦਿੰਦੇ? ਤੁਸੀਂ ਤਾਂ ਫਿਰ ਵੀ ਪੰਦਰਾਂ ਸੋਲਾਂ ਸਾਲ ਦਾ ਤਜਰਬਾ, ਚੰਗੀ ਗਾਇਕੀ ਹੈ ਤੇ ਪੈਰ ਤੁਹਾਡੇ ਵੀ ਨਹੀਂ ਲੱਗੇ।
ਨਹੀਂ, ਪੈਰ ਲੱਗਣ ਦੇ ਵਿੱਚ ਇਹ ਹੈ ਜੀ, ਇਹ ਇੰਡਸਟਰੀ ਇਹੋ ਜਿਹੀ ਹੈ, ਇਹ 'ਚ ਤੁਹਾਡਾ ਗਰੁੱਪ ਸਟਰੋਂਗ ਹੋਣਾ ਬਹੁਤ ਜ਼ਰੂਰੀ ਹੈ ਜੀ।
ਹੂੰ
ਇਹ ਜਿਹੜੀ ਕਲਾਕਾਰੀ ਹੈ, ਇਹਦੇ ਵਿੱਚ ਤੁਹਾਡਾ ਇਕੱਲੇ ਦਾ ਇੱਥੇ ਕੁਛ ਵੀ ਨਹੀਂ ਹੈ।
ਹੂੰ
ਜੇ ਤੁਹਾਡੇ ਕੋਲ ਚੰਗੀ ਟੀਮ ਹੈ, ਚੰਗੇ ਤੁਹਾਡੇ ਲੋਕ ਨਾਲ ਨੇ, ਤਾਂ ਤੁਸੀਂ ਸਰਵਾਈਵ ਕਰ ਸਕਦੇ ਹੋ।
ਹੂੰ
ਅਦਰਵਾਈਜ਼ ਜਸਪ੍ਰੀਤ ਜੀ ਬਹੁਤ ਜ਼ਿਆਦਾ ਔਖਾ ਹੈ।
ਗਾਣੇ ਵੀ ਚੂਜ਼ ਕਰਨ 'ਚ ਕਦੇ ਬੰਦੇ ਨੂੰ ਐਂ ਦਿੱਕਤਾਂ ਆ ਜਾਂਦੀਆਂ ਨੇ ਵੀ ਯਾਰ ਵੀ ਹੋ ਸਕਦਾ ਵੀ ਮੈਂ ਆਹ ਜੋਨਲ ਦਾ ਬੰਦਾ ਸੀ, ਮੈਨੂੰ ਪ੍ਰੋਡਿਊਸਰ ਨੇ ਇਹੋ ਜਿਹੇ ਗਾਣੇ ਗਵਾ ਤੇ।
ਉਹ ਤਾਂ ਹੁੰਦਾ ਹੀ ਹੈ ਜੀ ਇਹ ਚੀਜ਼ ਤਾਂ, ਕਿਉਂਕਿ ਬਿਲਕੁਲ ਹੁੰਦੀ ਹੈ ਜੀ, ਕਿਉਂਕਿ ਐ ਨਾ ਜਦੋਂ ਦੇਖੋ ਉਸ ਬੰਦੇ ਨੇ ਪੈਸਾ ਲਾਉਣਾ, ਸੋ ਪੈਸੇ ਲਾਉਣ ਵਾਲੇ ਬੰਦੇ ਦਾ ਦਿਮਾਗ ਵੱਧ ਹੁੰਦਾ ਜੀ, ਗਾਉਣ ਵਾਲੇ ਦਾ ਘੱਟ ਹੁੰਦਾ।
ਆਹ ਲਗਾਮ ਪ੍ਰੋਡਿਊਸਰ ਦੇ ਹੱਥ 'ਚ ਆ ਸਾਰੀ। ਹੂੰ ਹੂੰ <laughs>
ਸੋ ਸਮਝਦਾਰ ਹੋ ਤੁਸੀਂ। ਸੋ ਇਹ ਚੀਜ਼ਾਂ ਤਾਂ ਹੈਗੀਆਂ ਜੀ।
ਹਾਂ।
ਉਹਦੇ ਵਿੱਚ ਕੀ ਹੈ ਕਿ ਜੋ ਤੁਸੀਂ ਟਰਸਟ ਕਰਦੇ ਹੋ, ਜਿਵੇਂ ਮੇਰਾ ਗਾਣਾ ਜੱਟਵਾਦ ਆਇਆ ਸੀਗਾ ਜੀ, ਜੋ ਬਹੁਤ ਲੋਕਾਂ ਨੇ ਜਿਹਨੂੰ ਪਿਆਰ ਦਿੱਤਾ, ਉਹ ਸਾਡੇ ਵੀਰ ਹੋਣੀ ਹੈ ਜਿਨ੍ਹਾਂ ਨੇ ਸਾਰੀ ਟੀਮ ਨੇ ਅਸੀਂ ਉਹ 'ਤੇ ਵਰਕਆਊਟ ਕੀਤਾ ਅਤੇ ਉਹਦਾ ਸਾਨੂੰ ਬੇਸ਼ੁਮਾਰ ਸਾਨੂੰ ਪਿਆਰ ਮਿਲਿਆ ਜੀ।
ਹੂੰ ਹੂੰ।